ਪੈਟਰੋਲ, ਡੀਜ਼ਲ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਕਾਲੀ ਸੁਧਾਰ ਲਹਿਰ ਵੱਲੋਂ ਡਿਪਟੀ ਕਮਿਸ਼ਨਰ ਰਾਹੀਂ ਗਵਰਨਰ ਨੂੰ ਮੰਗ ਪੱਤਰ ਭੇਜਿਆ ਗਿਆ। ਗੱਲਬਾਤ ਕਰਦਿਆਂ ਕਰਨੈਲ ਸਿੰਘ ਪੰਜੋਲੀ ਅਤੇ ਅਮਰਿੰਦਰ ਸਿੰਘ ਲਿਬੜਾ ਨੇ ਕਿਹਾ ਕਿ Punjab ਸਰਕਾਰ ਵੱਲੋਂ ਬੀਤੇ ਦਿਨ ਪੈਟਰੋਲ ਅਤੇ ਡੀਜ਼ਲ ਤੇ ਲਗਾਏ ਗਏ ਟੈਕਸ ਨੂੰ ਵਾਪਸ ਲੈਣ ਲਈ ਉਨ੍ਹਾਂ ਵੱਲੋਂ ਅੱਜ ਗਵਰਨਰ ਦੇ ਨਾਮ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਉਨ੍ਹਾਂ ਨੇ ਕਿਹਾ ਕਿ ਪੈਟਰੋਲ ਅਤੇ ਡੀਜ਼ਲ ਦੇ ਰੇਟ ਵਧਣ ਦੇ ਨਾਲ ਆਮ ਜਨਤਾ ਤੇ ਬੋਝ ਪਵੇਗਾ, ਜਿਸ ਦੇ ਨਾਲ ਲੋਕ ਮਹਿੰਗਾਈ ਦਾ ਸਾਹਮਣਾ ਕਰਨਗੇ। ਉੱਥੇ ਹੀ ਉਨ੍ਹਾਂ ਨੇ ਕਿਹਾ ਕਿ ਜੋ ਬੰਦੀ ਸਿੰਘ 35 ਸਾਲਾਂ ਤੋਂ ਵੱਧ ਸਜ਼ਾ ਕੱਟ ਚੁੱਕੇ ਹਨ, ਉਨ੍ਹਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਕਿਉਂਕਿ ਨਾ ਤਾਂ ਉਹਨਾਂ ਨੂੰ ਕੋਈ ਕੋਰਟ ਰਿਹਾ ਕਰਦੀ ਹੈ ਤੇ ਨਾ ਸਰਕਾਰ ਉਹਨਾਂ ਨੂੰ ਰਾਹਤ ਦਿੰਦੀ ਹੈ। ਉੱਥੇ ਹੀ ਕਰਨੈਲ ਸਿੰਘ ਪੰਜੋਲੀ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ Punjab ਲਿਆਉਣਾ ਚਾਹੀਦਾ ਹੈ ਤੇ ਉਹਨਾਂ ਦੀ ਰਿਹਾਈ ਕਰਨ ਚਾਹੇ ਨਹੀਂ।
ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਉਚੇਚੇ ਤੌਰ ਤੇ Punjab ਦੇ ਗਵਰਨਰ ਨੂੰ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਰਾਹੀਂ ਇੱਕ ਮੈਮੋਰੰਡਮ ਦਿੱਤਾ ਗਿਆ, ਜਿਹਦਾ ਮੁੱਖ ਮਕਸਦ ਹੈ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਲਗਭਗ ਜਾਣਕਾਰੀ ਵੀ ਹੈ ਕਿ Punjab ਦੇ ਵਿੱਚ ਡੀਜ਼ਲ ਪੈਟਰੋਲ ਉੱਤੇ ਜੋ ਟੈਕਸ ਲਾ ਕੇ ਲੋਕਾਂ ਉੱਤੇ ਵਾਧੂ ਬੋਝ ਪਾਇਆ ਗਿਆ, ਉਹ ਅਸੀਂ ਡਿਪਟੀ ਕਮਿਸ਼ਨਰ ਸਾਹਿਬਾਂ ਦੇ ਰਾਹੀਂ ਗਵਰਨਰ ਨੂੰ ਲਿਖਿਆ ਕਿ ਇਹ ਜਿਹੜਾ ਤੁਰੰਤ ਜਿਹੜਾ ਇਹ ਵਾਪਸ ਲਿਆ ਜਾਵੇ। ਇਹਦੇ ਨਾਲ ਫਿਰ ਉਸ ਤੋਂ ਅੱਗੇ 3 ਰੁਪਏ ਪ੍ਰਤੀ ਯੂਨਿਟ ਉਹਦੇ ਵਿੱਚ ਜਿਹੜੀ ਸਬਸਿਡੀ ਮਿਲਦੀ ਸੀ, ਉਹ ਖਤਮ ਕਰ ਦਿੱਤੀ ਗਈ ਹੈ ਔਰ ਲਗਭਗ 2400 ਕਰੋੜ ਰੁਪਇਆ Punjab ਦੇ ਲੋਕਾਂ ਉੱਤੇ ਇਹ ਇੱਕ ਬੋਝ ਪੈਣਾ। ਤੇ ਇਹ ਕੁੱਲ ਮਿਲਾ ਕੇ ਬਿਜਲੀ ਦੇ ਰੇਟਾਂ ਨੂੰ ਜੇ ਵਿੱਚ ਸ਼ਾਮਲ ਕਰੋਗੇ, ਵਿੱਚ ਡੀਜ਼ਲ ਤੇ ਪੈਟਰੋਲ ਨੂੰ ਸ਼ਾਮਲ ਕਰਾਂਗੇ, ਤਾਂ ਇਹ 7800 ਕਰੋੜ ਰੁਪਏ ਦਾ ਬੋਝ ਜਿਹੜਾ Punjab ਦੇ ਸਿਰ ਉੱਤੇ, Punjab ਦੇ ਲੋਕਾਂ ਦੇ ਸਿਰ ਉੱਤੇ ਪਏਗਾ। ਇਸੇ ਤਰ੍ਹਾਂ ਇਸ ਫਰਵਰੀ ਤੋਂ ਲੈ ਕੇ ਜੂਨ ਤੱਕ 1 ਰੁਪਏ ਦਾ ਵੈਟ ਦਾ ਵਾਧਾ ਕੀਤਾ ਗਿਆ ਔਰ ਉਹ ਲਗਭਗ 1 ਰੁਪਈਆ ਸੈਸ ਲਾਇਆ ਗਿਆ। ਇਹ 900 ਕਰੋੜ ਰੁਪਏ ਦਾ ਵਾਧਾ Punjab ਦੇ ਲੋਕਾਂ ਦੇ ਸਿਰ ਉੱਤੇ ਇੱਕ ਬੋਝ ਪਾਇਆ Punjab ਦੀ ਮੌਜੂਦਾ ਸਰਕਾਰ ਨੇ। ਜਿਵੇਂ ਤੁਸੀਂ ਸਾਰੇ ਲੋਕ ਸਫ਼ਰ ਕਰਨ ਵਾਲੇ ਹੋ ਔਰ ਤੁਹਾਨੂੰ ਇਹ ਪਤਾ ਹੈ ਕਿ ਹਰਿਆਣੇ ਵਿੱਚ ਜਿਹੜਾ ਮਤਲਬ ਡੀਜ਼ਲ ਹੈ, ਪੈਟਰੋਲ ਹੈ, ਜੰਮੂ ਕਸ਼ਮੀਰ ਵਿੱਚ ਹੈ ਜਾਂ ਚੰਡੀਗੜ੍ਹ ਵਿੱਚ ਹੈ ਜਾਂ ਹਿਮਾਚਲ ਦੇ ਅੰਦਰ ਹੈ, ਇਹਨਾਂ ਸਾਰੇ ਥਾਵਾਂ ਦੇ ਉੱਤੇ Punjab ਨਾਲੋਂ ਡੀਜ਼ਲ ਤੇ ਪੈਟਰੋਲ ਦੋਨੇ ਸਸਤੇ ਨੇ। ਲੇਕਿਨ Punjab ਵਿੱਚ ਪਹਿਲੇ ਹੀ ਮਤਲਬ ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਨਾਲੋਂ ਕਿਤੇ ਵੱਧ ਨੇ। ਇਹ ਬੋਝ ਆ Punjab ਦੇ ਸਿਰ ਉੱਤੇ ਜਿਹੜਾ ਸਰਕਾਰ ਨੇ ਪਾਇਆ। ਅਸੀਂ ਇਹ ਕਿਹਾ ਮਤਲਬ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਕਿ ਇਹ ਸਾਰੇ ਬੋਝ ਜਿਹੜੇ ਨੇ, ਜੋ ਟੈਕਸ ਲਾਏ ਗਏ ਨੇ, ਇਹ ਵਿਡਰਾ ਕੀਤੇ ਜਾਣੇ ਚਾਹੀਦੇ ਨੇ।
ਔਰ ਇਸ ਤੋਂ ਇਲਾਵਾ ਜਿਹੜੀ ਵੱਡੀ ਗੱਲ ਹੈ, ਇਹਨਾਂ ਟੈਕਸਾਂ ਦੇ ਨਾਲ ਨਾਲ ਜੋ ਹੋਰ ਉਹਨਾਂ ਨੇ ਸੈਸ ਲਾ ਕੇ, ਟੈਕਸ ਲਾ ਕੇ Punjab ਦੀ ਜਨਤਾ ਤੇ ਬੋਝ ਪਾਇਆ, ਉਹਨੂੰ ਅਸੀਂ ਵਾਪਸ ਲੈਣ ਦੀ ਅਪੀਲ ਕੀਤੀ ਹੈ। ਤੇ ਨਾਲ ਗਵਰਨਰ Punjab ਨੂੰ ਉਚੇਚੇ ਤੌਰ ਤੇ ਕਿਹਾ ਗਿਆ ਕਿ ਜਿਹੜੇ ਬੰਦੀ ਸਿੰਘ 35 ਸਾਲ ਤੋਂ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ ਤੇ ਉਹਨਾਂ ਨੂੰ ਨਾ ਕੋਈ ਅਦਾਲਤ ਰਿਹਾ ਕਰਦੀ ਹੈ, ਨਾ ਉਹਨਾਂ ਨੂੰ ਕੋਈ ਸਰਕਾਰ ਰਿਹਾ ਕਰਨ ਦਾ ਯਤਨ ਕਰਦੀ ਹੈ। ਅਸੀਂ ਗਵਰਨਰ ਨੂੰ ਅਪੀਲ ਕੀਤੀ ਹੈ ਕਿ ਉਹ ਭਾਰਤ ਸਰਕਾਰ ਨਾਲ ਗੱਲ ਕਰਕੇ ਉਹਨਾਂ ਦੀ ਤੁਰੰਤ ਰਿਹਾਈ ਦਾ ਪ੍ਰਬੰਧ ਕੀਤਾ ਜਾਵੇ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ, ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਗੂ ਕਰਨਾ ਹੀ ਗਲਤ ਹੈ। ਕਾਨੂੰਨ ਅਨੁਸਾਰ ਨੈਸ਼ਨਲ ਸਿਕਿਉਰਿਟੀ ਐਕਟ ਉਹਨਾਂ ਦੇ ਉੱਤੇ ਬਣਦਾ ਹੀ ਨਹੀਂ, ਲੇਕਿਨ ਉਹ ਲਾ ਦਿੱਤਾ ਗਿਆ। ਫਿਰ ਉਹ ਦੇਸ਼ ਦੇ ਵਾਸੀ ਨੇ, ਉਹਨਾਂ ਨੂੰ Punjab ਦੀ ਧਰਤੀ ਉੱਤੇ ਰੱਖਿਆ ਜਾਣਾ ਚਾਹੀਦਾ ਸੀ। ਇੱਥੋਂ ਤੱਕ ਕਿ ਜਿਵੇਂ ਅੰਗਰੇਜ਼ ਕਾਲੇ ਪਾਣੀ ਭੇਜਦਾ ਸੀ, ਇਸੇ ਤਰ੍ਹਾਂ Punjab ਦੀ ਤੇ ਕੇਂਦਰ ਦੀ ਸਰਕਾਰ ਨੇ ਰਲ ਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ। ਅਸੀਂ ਇਹ ਵੀ ਲਿਖਿਆ ਕਿ ਉਹਨਾਂ ਨੂੰ Punjab 'ਚ ਤੁਰੰਤ ਵਾਪਸ ਲਿਆਂਦਾ ਜਾਵੇ ਔਰ ਉਹਨਾਂ ਦੀ ਰਿਹਾਈ ਕੀਤੀ ਜਾਵੇ। ਇਹ ਬੜੀ ਦੁਖਦਾਈ ਪਹਿਲੂ ਹੈ ਕਿ ਇੱਕ ਪਾਸੇ ਭਾਰਤ ਸਰਕਾਰ ਕਹਿੰਦੀ ਹੈ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ। ਜੇ ਵੱਡਾ ਲੋਕਤੰਤਰ ਦੇਸ਼ ਹੈ ਤਾਂ ਐਡੇ ਵੱਡੇ ਲੋਕਤੰਤਰ ਦੇਸ਼ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜੇ ਫਤਵਾ ਦਿੱਤਾ, ਉਹਨਾਂ ਨੂੰ ਪਾਰਲੀਮੈਂਟ ਦਾ ਐਮਪੀ ਬਣਾਇਆ, ਸਭ ਤੋਂ ਵੱਧ ਵੋਟਾਂ Punjab ਤੋਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ, ਉਹਦੇ ਨਾਲ ਇਹ ਮੈਂ ਸਮਝਦਾ ਵੱਡੀ ਬੇਇਨਸਾਫੀ ਹੈ, ਲੋਕਤੰਤਰ ਦਾ ਅਪਮਾਨ ਹੈ, ਇਹ ਧੱਕੇਸ਼ਾਹੀ ਹੈ ਸਰਕਾਰ ਦੀ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਸਰਕਾਰ ਬਣਾਈ, ਜਿਹਦੀ ਪਾਰਟੀ ਦਾ ਨਾਂ ਹੀ ਆਮ ਆਦਮੀ ਪਾਰਟੀ ਆ, ਉਹੀ ਪਾਰਟੀ ਆਮ ਆਦਮੀ ਦੇ ਉੱਤੇ ਹੀ ਤਸ਼ੱਦਦ ਕਰ ਰਹੀ ਆ। ਪਿਛਲੇ 10 ਮਹੀਨੇ, 9 ਮਹੀਨਿਆਂ ਦੇ ਵਿੱਚ 10,000 ਕਰੋੜ ਦਾ ਤੁਸੀਂ Punjab ਦੇ ਲੋਕਾਂ ਦੇ ਉੱਤੇ ਬਰਡਨ ਪਾ ਦਿੱਤਾ, ਚਾਹੇ ਉਹ ਬਿਜਲੀ ਦੇ ਸੈਸ ਹੋਵੇ, ਚਾਹੇ ਤੁਹਾਡੇ ਡੀਜ਼ਲ ਪੈਟਰੋਲ ਦਾ ਵਾਧਾ ਹੋਵੇ, ਚਾਹੇ ਕਿਰਾਇਆ ਹੋਵੇ, ਕਿਸੇ ਵੀ ਕਿਸਮ ਦਾ ਜਿਹੜਾ ਵਾਧਾ ਉਸ Punjab ਦੇ ਲੋਕਾਂ ਦੇ ਉੱਤੇ ਬਰਡਨ ਆ। ਇਸ ਲਈ ਅਸੀਂ ਰਾਜਪਾਲ ਸਾਹਿਬ ਨੂੰ ਡੀਸੀ ਸਾਹਿਬ ਦੇ ਰਾਹੀਂ ਅਸੀਂ ਮੈਮੋਰੈਂਡਮ ਦਿੱਤਾ। ਮੇਰਾ ਤਾਂ ਮੰਨਣਾ ਹੈਗਾ ਕਿ ਇਹ ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਕਿਉਂਕਿ ਫਾਈਨੈਂਸ਼ੀਅਲ ਐਮਰਜੈਂਸੀ ਵੱਲ ਨੂੰ ਸਰਕਾਰ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਰਹਿਣੇ, ਕਿਉਂਕਿ ਜਿਹੜੇ ਝੂਠੇ ਵਾਅਦੇ ਮਾਨ ਸਾਹਿਬ ਹਰ ਰੋਜ਼ ਕਰੀ ਜਾਂਦਾ, ਕਦੇ ਕਹਿੰਦਾ ਮੈਡੀਕਲ ਕਾਲਜ ਬਣਾਉਣਾ, ਕਦੇ ਕੁਛ ਕਰਨਾ, ਕੀਤਾ ਗਰਾਊਂਡ ਦੇ ਉੱਤੇ ਕੁਛ ਵੀ ਨਹੀਂ ਹੈਗਾ। ਆਉਂਦੇ 2 ਸਾਲਾਂ ਦੇ ਵਿੱਚ ਦੇਖੋ ਤੁਸੀਂ, Punjab ਦਾ ਇਦੋਂ ਵੀ ਬੁਰਾ ਹਾਲ ਹੋ ਜਾਣਾ। ਤੇ ਅਖੀਰ ਦੇ ਵਿੱਚ ਮੈਂ ਇੱਕ ਜਿਹੜੀ ਪੰਜੋਲੀ ਸਾਹਿਬ ਨੇ ਗੱਲ ਕਹੀ ਆ, ਸਰ ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਬੰਦੀ ਸਿੰਘ ਬਹੁਤ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਜਿਨ੍ਹਾਂ ਦਾ ਐਨਐਸਏ ਵੀ Punjab ਸਰਕਾਰ ਨੇ ਵਧਾਇਆ, ਉਹ ਵੀ ਵਾਪਸ ਲੈਣਾ ਚਾਹੀਦਾ, ਉਹਨਾਂ ਨੂੰ Punjab ਲਿਆਉਣਾ ਚਾਹੀਦਾ ਔਰ ਰਿਹਾ ਕਰਨਾ ਚਾਹੀਦਾ। ਇੰਨੀ ਹੀ ਮੇਰੀ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।